ਤੁਸੀਂ ਆਹ ਵੇਖ ਲਓ ਜੀ, ਮੈਂ ਤੁਹਾਨੂੰ MLR ਦੀ ਕਾਪੀ ਭੇਜ ਰਿਹਾ। ਜੇ ਇਸ ਕੇਸ 'ਚ MLR ਹੋ ਗਈ, ਔਰ ਮੈਂ ਇਹ ਪੜ੍ਹ ਕੇ ਨਹੀਂ ਸੁਣਾ ਸਕਦਾ ਤੁਹਾਨੂੰ MLR 'ਚ ਕੀ ਕੁਛ ਆਇਆ। ਸੋ ਕੰਪਰੋਮਾਈਜ਼ ਹੋਇਆ, ਮਤਲਬ ਕਿ ਐਡਮਿਸ਼ਨ ਹੋ ਗਈ ਕਿ ਸੰਦੋਆ ਹੀ ਸੀ ਉਹ ਬੰਦਾ। ਦੂਜਾ MLR ਹੋ ਗਈ, ਮੈਡੀਕਲ ਰਿਪੋਰਟ ਆ ਗਈ, ਉਹਦੇ 'ਚ ਸਭ ਕੁਝ ਲਿਖਿਆ। ਚੀਮਾ ਸਾਹਿਬ ਇਸਨੇ ਆਪ ਹੀ ਤਾਂ ਡਾਕਟਰ ਹੈ, ਪੜ੍ਹੀ ਹੈ, ਮਗਰ ਪੜ੍ਹ ਕੇ ਸੁਣਾ ਨਹੀਂ ਸਕਦੇ ਜੋ ਕੁਝ MLR 'ਚ ਆਇਆ। ਹੁਣ ਜਿਹੜੇ ਅਫਸਰ ਨੇ ਜਾਂ ਤਾਂ ਉਹ ਕਲੀਅਰੈਂਸ ਸਰਟੀਫਿਕੇਟ ਵਿਡਰਾਅ ਕਰਨ, ਦੂਜਾ ਜਨਤਕ ਕਰਨ ਕਿ ਮੁੱਖ ਮੰਤਰੀ ਦਾ ਦਬਾਅ ਸੀ ਕਿ ਇਹਨਾਂ ਮੰਤਰੀਆਂ ਦਾ ਦਬਾਅ ਸੀ, ਕੋਈ ਹੋਮ ਮਿਨਿਸਟਰ ਮੁੱਖ ਮੰਤਰੀ ਹੈ। ਤੁਸੀਂ ਕੈਨੇਡੀਅਨ ਸੋਇਲ ਤੇ ਜਿਸ ਕੈਨੇਡਾ ਸਰਕਾਰ ਨੇ ਇਸ ਨੂੰ ਇਸ ਜੁਰਮ ਲਈ ਰੋਕਿਆ ਔਰ ਪਹਿਲਾਂ ਡਿਪੋਰਟ ਕੀਤਾ, ਅੱਜ ਤੁਸੀਂ ਉਹਨਾਂ ਨੂੰ ਮਿਸਲੀਡ ਕਰ ਰਹੇ ਹੋ। ਤੁਸੀਂ ਕੀ ਮੈਸੇਜ ਭੇਜ ਰਹੇ ਹੋ ਇੰਡੀਆ ਐਜ਼ ਅ ਨੇਸ਼ਨ ਦਾ ਕਿ this is what we stand for? ਮਤਲਬ ਇੱਥੇ ਤਾਂ ਜੋ ਹਾਲਾਤ ਹੈ, ਈਵਨ ਔਨ ਫੋਰਨ ਸੋਇਲ ਤੁਸੀਂ ਆਪਣੇ ਬੱਚਿਆਂ ਪ੍ਰਤੀ, ਮਾਈਨਰਸ ਪ੍ਰਤੀ, ਲੇਡੀਜ਼ ਪ੍ਰਤੀ, ਧੀਆਂ ਭੈਣਾਂ ਪ੍ਰਤੀ ਕੀ ਸੋਚ ਰੱਖਦੇ? ਤੁਸੀਂ ਆਪਦਾ ਜਲੂਸ ਕੱਢ ਰਹੇ ਹੋ, ਪੰਜਾਬ ਦਾ, ਦੇਸ਼ ਦਾ ਜਲੂਸ ਕਢਾ।